10 ਲੱਖ ਫ਼ੌਜ ਦਾ ਘੇਰਾ ਹੈ।
ਪਰ ਜਦੋਂ ਅਕਸਰ ਅਸੀਂ ਅਜੋਕੇ ਵਿਦਵਾਨਾਂ ਨੂੰ ਪੜ੍ਹਦੇ ਹਾਂ, ਉਹ 10 ਲੱਖ ਦੇ ਘੇਰੇ ਨੂੰ ਕੱਟਦੇ ਨੇ। ਉਹ ਕਹਿੰਦੇ 10 ਲੱਖ ਦੀ ਫੌਜ ਕਿਵੇਂ ਹੋ ਸਕਦੀ ਹੈ?
22 ਧਾਰਿਆ ਰਾਜਿਆਂ ਦੀ ਫੌਜ ਹੈ।
ਜੀ।
ਰਾਜਾ ਕਹਿਲੂਰ ਦੀ ਫੌਜ, ਰਾਜਾ ਕਾਂਗੜਾ ਦੀ ਫੌਜ, ਰਾਜਾ ਕਸੌਲੀ ਦੀ ਫੌਜ, ਰਾਜਾ ਨਦੌਨ ਦੀ ਫੌਜ, ਰਾਜਾ ਨਾਹਨ ਦੀ ਫੌਜ, ਰਾਜਾ ਬੁੜੈਲ ਦੀ ਫੌਜ, ਰਾਜਾ ਬੜੌਲੀ ਦੀ ਫੌਜ ਔਰ ਰਾਜਾ ਚੰਬੇਲੀ ਦੀ ਫੌਜ, ਰਾਜਾ ਚੰਬਾ ਦੀ ਫੌਜ ਔਰ ਇਸ ਤੋਂ ਇਲਾਵਾ ਰਾਜਾ ਜੰਮੂ ਦੀ ਫੌਜ, ਰਾਜਾ ਨੂਰਪੁਰ ਦੀ ਫੌਜ, ਰਾਜਾ ਸ੍ਰੀਨਗਰ ਦੀ ਫੌਜ, ਰਾਜਾ ਜੈਸਵਾਲ ਦੀ ਫੌਜ, ਰਾਜਾ ਗੜ੍ਹਵਾਲ ਦੀ ਫੌਜ, ਰਾਜਾ ਹਡੂਰ ਦੀ ਫੌਜ, ਸੂਬਾ ਸਰਹੰਦ ਦੀ ਫੌਜ, ਸੂਬਾ ਮੁਲਤਾਨ ਦੀ ਫੌਜ, ਸੂਬਾ ਪਿਸ਼ਾਵਰ ਦੀ ਫੌਜ, ਸੂਬਾ ਲਾਹੌਰ ਦੀ ਫੌਜ, ਸੂਬਾ ਕਸ਼ਮੀਰ ਦੀ ਫੌਜ, ਜਰਨੈਲ ਨਾਹਰ ਖਾਨ ਦੀ ਫੌਜ, ਜਰਨੈਲ ਗਨੀ ਖਾਨ ਦੀ ਫੌਜ, ਜਰਨੈਲ ਮੀਆਂ ਖਾਨ ਦੀ ਫੌਜ, ਜਰਨੈਲ ਮਜੀਦ ਖਾਨ ਦੀ ਫੌਜ, ਜਰਨੈਲ ਭੂਰੇ ਖਾਨ ਦੀ ਫੌਜ, ਜਰਨੈਲ ਜਲੀਲ ਖਾਨ ਦੀ ਫੌਜ, ਜਰਨੈਲ ਖਵਾਜਾ ਮਰਦੂਦ ਅਲੀ ਖਾਨ ਦੀ ਫੌਜ, ਜਿਹੜਾ ਕਿ ਪ੍ਰਧਾਨ ਸੈਨਾਪਤੀ ਸੀ।
ਜੀ।
ਉਹ ਤਾਂ ਇੰਨਾ ਜ਼ਿਆਦਾ ਫੌਜਾਂ ਦਾ ਘੇਰਾ ਪਿਆ ਹੋਇਆ ਸੀ, ਉਹ ਤਾਂ ਜਰਨੈਲਾਂ ਦਾ ਭਰਿਆ ਹੋਇਆ ਮੈਦਾਨ।